ਤੁਹਾਡੇ ਅੱਗੇ ਅਪੀਲ ਕਰਦਾ ਕਿ ਵੀਹ ਤਰੀਕ ਨੂੰ ਚੋਣ ਨਿਸ਼ਾਨ ਬਾਲਟੀ ਹੈ, ਚੌਥੇ ਨੰਬਰ ਦਾ ਨਿਸ਼ਾਨ ਹੈ। ਸੋ ਮੇਰਾ ਵੀਰ ਵੱਧ ਤੋਂ ਵੱਧ ਆਪਣੀਆਂ ਜ਼ਮੀਰਾਂ ਦੀ ਆਵਾਜ਼ ਸੁਣ ਕੇ, ਆਪਣੀ ਅੰਤਰਾਤਮਾ ਦੀ ਆਵਾਜ਼ ਸੁਣ ਕੇ ਸਰਦਾਰ ਸੁਖਰਾਜ ਸਿੰਘ ਇਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰੋ, ਤਾਂ ਕਿ ਇਹ ਨੌਜਵਾਨ ਵਿਧਾਨ ਸਭਾ ਦੇ ਵਿੱਚ ਜਾ ਕੇ ਜਿਹੜੇ ਅਸੀਂ ਅੱਜ ਜਿਤਾ ਕੇ ਭੇਜੇ ਆ ਬਾਨਵੇਂ ਗੂੰਗੇ ਜਿਹੜੇ ਐਮਐਲਏ ਆ, ਇਹ ਪੰਜਾਬ ਦੇ ਮੁੱਦਿਆਂ ਤੇ ਚੁੱਪ ਨੇ, ਜਿਹੜੇ ਵਿਰੋਧੀ ਧਿਰਾਂ ਨੇ ਉਹ ਵੀ ਚੁੱਪ ਨੇ। ਕੋਈ ਬੰਦੇ, ਕੋਈ ਨੌਜਵਾਨ ਜਿਹੜੇ ਸਾਡੀ ਗੱਲ ਕਰਨ, ਸਾਡੇ ਹੱਕਾਂ ਦੀ ਗੱਲ ਕਰਨ, ਪੰਜਾਬ ਪੰਜਾਬੀਅਤ ਦੀ ਗੱਲ ਕਰਨ, ਪੰਥ ਕੌਮ ਦੀ ਗੱਲ ਕਰਨ, ਉਹ ਨੌਜਵਾਨ ਵਿਧਾਨ ਸਭਾ ਦੇ ਵਿੱਚ ਜਾ ਕੇ ਗਰਜਣੇ ਚਾਹੀਦੇ ਆ, ਬੋਲਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਗਿੱਦੜਬਾਹਾ ਦੇ ਸਮੁੱਚੇ ਹੀ ਲੋਕੋ, ਤੁਹਾਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਤੁਹਾਡੇ ਹਲਕੇ ਦੇ ਵਿੱਚ ਜਿਮਨੀ ਚੋਣਾਂ ਨੇ। ਇਹਨਾਂ ਜਿਮਨੀ ਚੋਣਾਂ ਦੇ ਵਿੱਚ ਸਰਦਾਰ ਸੁਖਰਾਜ ਸਿੰਘ ਨਿਆਮੀ ਵਾਲਾ, ਜਿਹਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਜਿਨ੍ਹਾਂ ਦੇ ਪਿਤਾ ਜੀ ਜਦੋਂ ਗੋਲੀ ਕਾਂਡ ਹੋਇਆ, ਬਹਿਬਲ ਕਲਾਂ ਗੋਲੀ ਕਾਂਡ, ਉਹਨਾਂ ਦੇ ਵਿੱਚ ਸ਼ਹੀਦ ਹੋ ਗਏ ਸੀਗੇ। ਤੇ ਇਹ ਨੌਜਵਾਨ ਲੰਮਾ ਸਮਾਂ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ, ਉਹਨਾਂ ਦੇ ਇਨਸਾਫ ਲਈ ਤੇ ਜਾਂ ਜੋ ਹੋਰ ਵੀ ਸਾਡੇ ਸਿੱਖਾਂ ਦੇ ਮਸਲੇ ਨੇ ਉਹਨਾਂ ਦੇ ਲਈ ਲੰਮਾ ਸਮਾਂ ਸੰਘਰਸ਼ ਕੀਤਾ, ਮੋਰਚਾ ਲਾ ਕੇ ਰੱਖਿਆ। ਅੱਜ ਤੱਕ ਇਹ ਲੜਾਈ ਲੜਦਾ ਆ ਰਿਹਾ। ਬੜੀਆਂ ਔਕੜਾਂ ਮੁਸ਼ਕਲਾਂ ਝੱਲਣੀਆਂ ਪਈਆਂ, ਪਰ ਇਹ ਨਿਧੜਕ ਹੋ ਕੇ ਮੈਦਾਨ 'ਚ ਡਟਿਆ ਰਿਹਾ ਯੋਧਾ। ਸੋ ਗਿੱਦੜਬਾਹੇ ਵਾਲਿਓ, ਤੁਹਾਡੇ ਇਲਾਕੇ 'ਚ ਜਿੱਥੇ ਦੂਜੀਆਂ ਰਵਾਇਤੀ ਧਿਰਾਂ ਚੋਣ ਲੜ ਰਹੀਆਂ ਨੇ, ਜਿਨ੍ਹਾਂ ਨੂੰ ਆਪਾਂ ਲੰਮੇ ਸਮੇਂ ਤੋਂ ਦੇਖਿਆ ਪਰਖਿਆ, ਆਪਾਂ ਜਾਣਦੇ ਹਾਂ ਕਿ ਜਿਹੜੇ ਹਾਲਾਤਾਂ ਨੂੰ ਅੱਜ ਪੰਜਾਬ ਪਹੁੰਚ ਗਿਆ, ਚਿੱਟੇ ਦੇ ਪੱਖ ਤੋਂ ਆਪਾਂ ਦੇਖਦੇ ਹਾਂ ਜਵਾਨੀ ਮਰ ਰਹੀ ਹੈ, ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਸਾਡੇ ਪਾਣੀਆਂ ਜ਼ਹਿਰਾਂ ਪਾ ਦਿੱਤੀਆਂ ਗਈਆਂ, ਜਵਾਨੀ ਸਾਡੀ ਪ੍ਰਵਾਸ ਕਰਕੇ ਚਲੀ ਗਈ ਹੈ ਇੱਥੋਂ, ਪੰਜਾਬ ਖਾਲੀ ਹੋ ਰਿਹਾ ਹੈ। ਝੋਨੇ ਦਾ ਹਾਲ ਆਪਾਂ ਦੇਖ ਹੀ ਲਿਆ ਐਤਕੀ ਕੀ ਹੋਇਆ, ਐਤਕੀ ਚੱਕਿਆ ਗਿਆ, ਗਾਹਾਂ ਨੂੰ ਇਹ ਵੀ ਨਹੀਂ ਚੱਕਿਆ ਜਾਣਾ। ਸੋ ਦਿਨੋਂ ਦਿਨ ਜਿਹੜੀ ਘੇਰਾਬੰਦੀ ਹੋ ਰਹੀ ਹੈ ਪੰਜਾਬ ਦੀ, ਜੋ ਸੈਂਟਰ ਘੇਰਾਬੰਦੀ ਕਰ ਰਿਹਾ, ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਇਹ ਜਿੰਨੀਆਂ ਰਵਾਇਤੀ ਧਿਰਾਂ, ਇਹ ਜ਼ਿੰਮੇਵਾਰ ਲੋਕ ਨੇ, ਕਿਉਂਕਿ ਸਮੇਂ-ਸਮੇਂ ਤੇ ਇਹਨਾਂ ਨੇ ਪੰਜਾਬ ਦੇ ਵਿੱਚ ਰਾਜ ਕੀਤਾ। ਇਹਨਾਂ ਨੇ ਕੋਈ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਥ ਨੂੰ, ਕੌਮ ਨੂੰ ਕੋਈ ਤਰਜੀਹ ਨਹੀਂ ਦਿੱਤੀ। ਇਹਨਾਂ ਨੇ ਹਮੇਸ਼ਾ ਆਪਣੇ ਹਿੱਤ ਪਾਲੇ ਨੇ, ਆਪਣੀਆਂ ਕੁਰਸੀਆਂ ਇਹਨਾਂ ਨੇ ਸਲਾਮਤ ਰੱਖੀਆਂ ਨੇ ਪੰਜਾਬ ਨੂੰ ਦਾਅ ਤੇ ਲਾ ਕੇ। ਸੋ ਆਓ ਮੈਂ ਤੁਹਾਡੇ ਅੱਗੇ ਅਪੀਲ ਕਰਦਾ ਕਿ ਵੀਹ ਤਰੀਕ ਨੂੰ ਚੋਣ ਨਿਸ਼ਾਨ ਬਾਲਟੀ ਹੈ, ਚੌਥੇ ਨੰਬਰ ਦਾ ਨਿਸ਼ਾਨ ਹੈ। ਸੋ ਮੇਰਾ ਵੀਰ ਵੱਧ ਤੋਂ ਵੱਧ ਆਪਣੀਆਂ ਜ਼ਮੀਰਾਂ ਦੀ ਆਵਾਜ਼ ਸੁਣ ਕੇ, ਆਪਣੀ ਅੰਤਰਾਤਮਾ ਦੀ ਆਵਾਜ਼ ਸੁਣ ਕੇ ਸਰਦਾਰ ਸੁਖਰਾਜ ਸਿੰਘ ਇਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰੋ, ਤਾਂ ਕਿ ਇਹ ਨੌਜਵਾਨ ਵਿਧਾਨ ਸਭਾ ਦੇ ਵਿੱਚ ਜਾ ਕੇ ਜਿਹੜੇ ਅਸੀਂ ਅੱਜ ਜਿਤਾ ਕੇ ਭੇਜੇ ਆ ਬਾਨਵੇਂ ਗੂੰਗੇ ਜਿਹੜੇ ਐਮਐਲਏ ਆ, ਇਹ ਪੰਜਾਬ ਦੇ ਮੁੱਦਿਆਂ ਤੇ ਚੁੱਪ ਨੇ, ਜਿਹੜੇ ਵਿਰੋਧੀ ਧਿਰਾਂ ਨੇ ਉਹ ਵੀ ਚੁੱਪ ਨੇ। ਕੋਈ ਬੰਦੇ, ਕੋਈ ਨੌਜਵਾਨ ਜਿਹੜੇ ਸਾਡੀ ਗੱਲ ਕਰਨ, ਸਾਡੇ ਹੱਕਾਂ ਦੀ ਗੱਲ ਕਰਨ, ਪੰਜਾਬ ਪੰਜਾਬੀਅਤ ਦੀ ਗੱਲ ਕਰਨ, ਪੰਥ ਕੌਮ ਦੀ ਗੱਲ ਕਰਨ, ਉਹ ਨੌਜਵਾਨ ਵਿਧਾਨ ਸਭਾ ਦੇ ਵਿੱਚ ਜਾ ਕੇ ਗਰਜਣੇ ਚਾਹੀਦੇ ਆ, ਬੋਲਣੇ ਚਾਹੀਦੇ ਆ, ਪੰਜਾਬ ਦੀ ਆਵਾਜ਼ ਬੁਲੰਦ ਹੋਣੀ ਚਾਹੀਦੀ ਆ। ਇਸ ਲਈ ਇਸ ਨੌਜਵਾਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਗਿੱਦੜਬਾਹਾ ਦੇ ਸਮੁੱਚੇ ਹੀ ਲੋਕੋ, ਤੁਹਾਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਤੁਹਾਡੇ ਹਲਕੇ ਦੇ ਵਿੱਚ ਜਿਮਨੀ ਚੋਣਾਂ ਨੇ। ਇਹਨਾਂ ਜਿਮਨੀ ਚੋਣਾਂ ਦੇ ਵਿੱਚ ਸਰਦਾਰ ਸੁਖਰਾਜ ਸਿੰਘ ਨਿਆਮੀ ਵਾਲਾ, ਜਿਹਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਜਿਨ੍ਹਾਂ ਦੇ ਪਿਤਾ ਜੀ ਜਦੋਂ ਗੋਲੀ ਕਾਂਡ ਹੋਇਆ, ਬਹਿਬਲ ਕਲਾਂ ਗੋਲੀ ਕਾਂਡ, ਉਹਨਾਂ ਦੇ ਵਿੱਚ ਸ਼ਹੀਦ ਹੋ ਗਏ ਸੀਗੇ। ਤੇ ਇਹ ਨੌਜਵਾਨ ਲੰਮਾ ਸਮਾਂ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ, ਉਹਨਾਂ ਦੇ ਇਨਸਾਫ ਲਈ ਤੇ ਜਾਂ ਜੋ ਹੋਰ ਵੀ ਸਾਡੇ ਸਿੱਖਾਂ ਦੇ ਮਸਲੇ ਨੇ ਉਹਨਾਂ ਦੇ ਲਈ ਲੰਮਾ ਸਮਾਂ ਸੰਘਰਸ਼ ਕੀਤਾ, ਮੋਰਚਾ ਲਾ ਕੇ ਰੱਖਿਆ। ਅੱਜ ਤੱਕ ਇਹ ਲੜਾਈ ਲੜਦਾ ਆ ਰਿਹਾ। ਬੜੀਆਂ ਔਕੜਾਂ ਮੁਸ਼ਕਲਾਂ ਝੱਲਣੀਆਂ ਪਈਆਂ, ਪਰ ਇਹ ਨਿਧੜਕ ਹੋ ਕੇ ਮੈਦਾਨ 'ਚ ਡਟਿਆ ਰਿਹਾ ਯੋਧਾ। ਸੋ ਗਿੱਦੜਬਾਹੇ ਵਾਲਿਓ, ਤੁਹਾਡੇ ਇਲਾਕੇ 'ਚ ਜਿੱਥੇ ਦੂਜੀਆਂ ਰਵਾਇਤੀ ਧਿਰਾਂ ਚੋਣ ਲੜ ਰਹੀਆਂ ਨੇ, ਜਿਨ੍ਹਾਂ ਨੂੰ ਆਪਾਂ ਲੰਮੇ ਸਮੇਂ ਤੋਂ ਦੇਖਿਆ ਪਰਖਿਆ, ਆਪਾਂ ਜਾਣਦੇ ਹਾਂ ਕਿ ਜਿਹੜੇ ਹਾਲਾਤਾਂ ਨੂੰ ਅੱਜ ਪੰਜਾਬ ਪਹੁੰਚ ਗਿਆ, ਚਿੱਟੇ ਦੇ ਪੱਖ ਤੋਂ ਆਪਾਂ ਦੇਖਦੇ ਹਾਂ ਜਵਾਨੀ ਮਰ ਰਹੀ ਹੈ, ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਸਾਡੇ ਪਾਣੀਆਂ ਜ਼ਹਿਰਾਂ ਪਾ ਦਿੱਤੀਆਂ ਗਈਆਂ, ਜਵਾਨੀ ਸਾਡੀ ਪ੍ਰਵਾਸ ਕਰਕੇ ਚਲੀ ਗਈ ਹੈ ਇੱਥੋਂ, ਪੰਜਾਬ ਖਾਲੀ ਹੋ ਰਿਹਾ ਹੈ। ਝੋਨੇ ਦਾ ਹਾਲ ਆਪਾਂ ਦੇਖ ਹੀ ਲਿਆ ਐਤਕੀ ਕੀ ਹੋਇਆ, ਐਤਕੀ ਚੱਕਿਆ ਗਿਆ, ਗਾਹਾਂ ਨੂੰ ਇਹ ਵੀ ਨਹੀਂ ਚੱਕਿਆ ਜਾਣਾ। ਸੋ ਦਿਨੋਂ ਦਿਨ ਜਿਹੜੀ ਘੇਰਾਬੰਦੀ ਹੋ ਰਹੀ ਆ ਪੰਜਾਬ ਦੀ, ਜੋ ਸੈਂਟਰ ਘੇਰਾਬੰਦੀ ਕਰ ਰਿਹਾ, ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਇਹ ਜਿੰਨੀਆਂ ਰਵਾਇਤੀ ਧਿਰਾਂ, ਇਹ ਜ਼ਿੰਮੇਵਾਰ ਲੋਕ ਨੇ, ਕਿਉਂਕਿ ਸਮੇਂ-ਸਮੇਂ ਤੇ ਇਹਨਾਂ ਨੇ ਪੰਜਾਬ ਦੇ ਵਿੱਚ ਰਾਜ ਕੀਤਾ। ਇਹਨਾਂ ਨੇ ਕੋਈ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਥ ਨੂੰ, ਕੌਮ ਨੂੰ ਕੋਈ ਤਰਜੀਹ ਨਹੀਂ ਦਿੱਤੀ। ਇਹਨਾਂ ਨੇ ਹਮੇਸ਼ਾ ਆਪਣੇ ਹਿੱਤ ਪਾਲੇ ਨੇ, ਆਪਣੀਆਂ ਕੁਰਸੀਆਂ ਇਹਨਾਂ ਨੇ ਸਲਾਮਤ ਰੱਖੀਆਂ ਨੇ ਪੰਜਾਬ ਨੂੰ ਦਾਅ ਤੇ ਲਾ ਕੇ। ਸੋ ਆਓ ਮੈਂ ਤੁਹਾਡੇ ਅੱਗੇ ਅਪੀਲ ਕਰਦਾ ਕਿ ਵੀਹ ਤਰੀਕ ਨੂੰ ਚੋਣ ਨਿਸ਼ਾਨ ਬਾਲਟੀ ਹੈ, ਚੌਥੇ ਨੰਬਰ ਦਾ ਨਿਸ਼ਾਨ ਹੈ। ਸੋ ਮੇਰਾ ਵੀਰ ਵੱਧ ਤੋਂ ਵੱਧ ਆਪਣੀਆਂ ਜ਼ਮੀਰਾਂ ਦੀ ਆਵਾਜ਼ ਸੁਣ ਕੇ, ਆਪਣੀ ਅੰਤਰਾਤਮਾ ਦੀ ਆਵਾਜ਼ ਸੁਣ ਕੇ ਸਰਦਾਰ ਸੁਖਰਾਜ ਸਿੰਘ ਇਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰੋ, ਤਾਂ ਕਿ ਇਹ ਨੌਜਵਾਨ ਵਿਧਾਨ ਸਭਾ ਦੇ ਵਿੱਚ ਜਾ ਕੇ ਜਿਹੜੇ ਅਸੀਂ ਅੱਜ ਜਿਤਾ ਕੇ ਭੇਜੇ ਆ ਬਾਨਵੇਂ ਗੂੰਗੇ ਜਿਹੜੇ ਐਮਐਲਏ ਆ, ਇਹ ਪੰਜਾਬ ਦੇ ਮੁੱਦਿਆਂ ਤੇ ਚੁੱਪ ਨੇ, ਜਿਹੜੇ ਵਿਰੋਧੀ ਧਿਰਾਂ ਨੇ ਉਹ ਵੀ ਚੁੱਪ ਨੇ। ਕੋਈ ਬੰਦੇ, ਕੋਈ ਨੌਜਵਾਨ ਜਿਹੜੇ ਸਾਡੀ ਗੱਲ ਕਰਨ, ਸਾਡੇ ਹੱਕਾਂ ਦੀ ਗੱਲ ਕਰਨ, ਪੰਜਾਬ ਪੰਜਾਬੀਅਤ ਦੀ ਗੱਲ ਕਰਨ, ਪੰਥ ਕੌਮ ਦੀ ਗੱਲ ਕਰਨ, ਉਹ ਨੌਜਵਾਨ ਵਿਧਾਨ ਸਭਾ ਦੇ ਵਿੱਚ ਜਾ ਕੇ ਗਰਜਣੇ ਚਾਹੀਦੇ ਆ, ਬੋਲਣੇ ਚਾਹੀਦੇ ਆ, ਪੰਜਾਬ ਦੀ ਆਵਾਜ਼ ਬੁਲੰਦ ਹੋਣੀ ਚਾਹੀਦੀ ਆ। ਸੋ ਇਸ ਲਈ ਇਸ ਨੌਜਵਾਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।